ਮੇਰਾ ਵਲੌਗ ਸ਼ੁਰੂ ਕਰ ਰਹੀ ਹੈ ਮੇਰੀ ਨਿੱਕੀ ਜੀ। ਕੀ ਕਹਿੰਦੇ ਹੁੰਦੇ ਮਮਾ?
ਖੰਡ ਚੂਹਾ।
ਨਿੱਕਾ ਜਿਹਾ ਚੂਹਾ ਤੇ ਨਿੱਕੀ ਜੀ ਖੰਡ, ਮੇਰੀ ਮਿੱਠੀ ਜੀ ਖੰਡ।
ਖੰਡ।
ਹਾਂਜੀ, ਚਲੋ।
ਇਸੇ ਕਰਕੇ ਸਾਨੂੰ ਘੱਟ ਨਜ਼ਰ ਲੱਗਾ। ਅੱਜ ਦੱਸਾਂ ਤੁਹਾਨੂੰ ਪਟਾਕਾ ਬਾਰੇ।
ਹਾਂਜੀ, ਫਤਿਹ ਨਾ ਕੁਝ ਕਹਿਣਾ ਚਾਹੁੰਦਾ। ਹਾਂਜੀ ਫਤਿਹ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਆਰਾਮ ਨਾਲ ਖੜੇ ਹੋਵੋ ਮੇਰਾ ਬੱਚਾ, ਇਦਾਂ ਨਹੀਂ ਕਰਦੇ।
ਜੇ ਮੈਂ ਕੱਲ ਕੱਲ ਵੀ ਆਇਆ ਸੀ।
ਹਾਂਜੀ।
ਕੱਲ ਮੈਂ ਕਿਤੇ ਅਨਾਰ ਚਲਾ ਰਿਹਾ ਤੇ ਉਹ ਕਿਤੇ ਮੈਂ ਡੰਡੀ ਐ ਰੱਖਤੀ ਕਿ ਅਨਾਰ ਨੂੰ ਸੈੱਟ ਕਰਕੇ ਰੱਖਦਾ, ਉਹ ਜਿੱਥੇ ਡੰਡੀ ਤੇ ਅੱਗ ਲੱਗੀ ਸੀ ਉੱਥੋਂ ਫੜ ਲਿਆ ਤੇ ਆਹ ਹੋ ਗਿਆ, ਇੰਨਾ ਹੱਥ ਸੜ ਗਿਆ।
ਆਹ ਦੇਖੋ ਫਤਿਹ ਤੇ ਨਾ ਮਤਲਬ ਹੈਂਡ ਤੇ ਸੈਂਟਰ ਦੇ ਵਿੱਚ ਕਾਫੀ ਉੱਥੋਂ ਜਲ ਗਿਆ ਸੀਗਾ ਤੇ ਉੱਥੇ ਛਾਲੇ ਛਾਲੇ ਹੋ ਗਏ।
ਤੇ ਜਿਹੜੇ ਬੰ- ਜਿਹੜੇ ਬੱਚੇ ਪਟਾਕੇ ਚਲਾਉਂਦੇ, ਆਪਣੇ ਮੰਮਾ ਪਾਪਾ ਨਾਲ ਕਰ ਖੜ ਕੇ ਚਲਾਇਆ ਕਰੋ।
ਐਂਡ ਚਲੋ ਹਾਂ, ਫਤਿਹ ਸਿੰਘ ਨੇ ਰਿਅਲਾਈਜ਼ ਕੀਤਾ ਕਿ ਜੋ ਵੀ ਇਦਾਂ ਦਾ ਕੋਈ ਕੰਮ ਹੈ ਨਾ ਜਿਹੜਾ ਡੇਂਜਰਸ ਹੋ ਸਕਦਾ, ਉਹ ਤੁਸੀਂ ਆਪਣੇ ਮੰਮਾ ਪਾਪਾ ਦੇ ਨਾਲ ਕਰਿਆ ਕਰੋ, ਠੀਕ ਹੈ? ਉਹ ਇਦਾਂ ਨਹੀਂ ਕਰਨਾ। ਹੁਣ ਦੇਖੋ ਮੇਰੀ ਨਿੱਕੀ ਜੀ ਦੇ ਸੱਟ ਲੱਗ ਗਈ ਹੈ, ਮੇਰੀ ਗੁੱਗਨੂ ਜੀ ਦੇ। ਅੱਛਾ ਜੀ ਫਤਿਹ, ਇੱਕ ਦੀਦੀ ਨੂੰ ਲਵ you ਬੋਲੋ। ਦੀਦੀ ਕਹਿੰਦੇ ਸੀ ਕਿ ਨਾ ਫਤਿਹ ਨਾ ਬੜਾ ਕਿਊਟ ਹੈ, ਉਹਨੂੰ ਕਾਲਾ ਟਿੱਕਾ ਲਾ ਕੇ ਰੱਖਿਆ ਕਰੋ। ਉਹਨਾਂ ਨੂੰ ਬੋਲੋ ਮਾਸੀ ਲਵ you.
ਆਸੀ ਲਵ you.
ਚਲੋ ਫਿਰ ਚਾਹ ਲੈ ਕੇ ਚੱਲੀਏ। ਫਤਿਹ ਜੱਗ ਨਹੀਂ ਹੈਗਾ ਆ ਸੀਗਾ। ਫਤਿਹ ਮੇਰੀ ਜਾਨ, ਆ ਜਾਓ ਮੰਮਾ ਦੇ ਨਾਲ ਹੀ ਚੱਲਿਓ ਪੁੱਤ। ਲੋ ਵੀ ਮੰਮੀ ਆ ਗਏ ਨੇ, ਸੁੱਤੇ ਉੱਠੇ ਆਏ ਨੇ। ਤੁਸੀਂ ਪੁੱਛਣ ਦੇ ਮੰਮੀ ਕਿੱਥੇ, ਮੰਮੀ ਵਿਆਹ ਤੇ ਗਏ ਸੀਗੇ, ਕੱਲ ਵਾਪਸ ਆਏ ਨੇ। ਸਾਰੇ ਕਹਿੰਦੇ ਮੰਮੀ ਕਿੱਥੇ, ਮੰਮੀ ਕਿੱਥੇ? ਮੈਂ ਕਿਹਾ ਬਈ ਮਿੱਤਰੋ ਮੰਮੀ ਸਾਡੀ ਵਿਆਹ ਵੇਖਣ ਗਈ ਹੋਈ ਹੈ, ਅੱਜ ਹੀ ਆਏ ਨੇ ਤੇ ਆਪਾਂ ਤੁਹਾਨੂੰ ਦਰਸ਼ਨ ਕਰਾਤੇ ਹਨਾ।
ਹਾਂ। ਅੱਛਾ।
ਮੰਮੀ ਸੁੱਤੇ ਉੱਠੇ ਆਏ ਨੇ, ਸੁੱਤੇ ਪਏ ਸੀ ਤੇ ਕੱਲ ਆ ਗਏ ਸੀਗੇ ਮੰਮੀ ਵਾਪਸ, ਤੇ ਮੈਂ ਕਿਹਾ ਤੁਹਾਨੂੰ ਦੱਸ ਦਈਏ ਸਾਰਿਆਂ ਜਾਣਿਆਂ ਨੂੰ। ਫਤਿਹ ਆ ਜਾਓ ਖੰਡ, ਫਿਰ ਆਪਾਂ ਇਕੱਠੇ ਚੱਲਦੇ ਆ ਪੁੱਤ। ਆਪਣੇ ਕਸਟਮਰ ਆਏ ਹੋਏ ਬੁਟੀਕ 'ਚ ਤੇ ਆਪਾਂ ਉੱਥੇ ਚੱਲਦੇ ਆਂ। ਗੁੱਗੂ ਨੂੰ ਲੈ ਪੁੱਤ, ਉਹ ਮੇਰੀ ਨਿੱਕੀ ਜੀ ਜਾਨ, ਆ ਲਓ ਇੱਧਰ।
ਕਿੱਥੇ ਜਾਣਾ?
ਉੱਥੇ ਕਸਟਮਰ ਆਇਆ ਹੋਇਆ ਬੁਟੀਕ 'ਚ, ਬੁਟੀਕ 'ਚ ਕਸਟਮਰ ਆਇਆ ਕੋਈ।
ਹੈ?
ਲੈ ਫਤਿਹ ਮੈਂ ਕੱਪ ਫੜਾਂ ਪੁੱਤ, ਕੱਪ 'ਚ ਚਾਹ ਪਾਈਏ। ਤੁਸੀਂ ਹੋਈ ਹੋਗੇ ਚਾਹ ਥੋੜੀ ਜਿਹੀ ਹੈ ਫਤਿਹ?
ਹੂੰ ਹੂੰ।
ਮੇਰੀ ਫਤਿਹ ਚਾਹ ਮੀਏਗੀ?
ਹੂੰ।
ਕਿੰਨੀ ਕੁ ਮੀਏਗੀ?
ਬਹੁਤ।
ਬਹੁਤ ਚਾਹ ਮੀਏਗੀ ਤੂੰ। ਫਤਿਹ ਕਿੰਨੇ ਕਸਟਮਰ ਆਏ ਹੋਏ ਬੁਟੀਕ 'ਚ?
ਹੂੰ।
ਮੈਂ ਇੱਥੋਂ ਦੇਖ ਰਿਹਾ ਇੱਕ ਮਿੰਟ ਕੈਮਰੇ 'ਚ।
ਉਹ ਤਾਂ ਉਹੀ ਨੇ ਜੇ।
ਹਾਂ ਮੈਨੂੰ ਪਤਾ ਜਿਹੜੀ ਉਸ ਦਿਨ ਬਾਗ ਲੈਣ ਆਈ ਸੀ ਤੂੰ।
ਨਹੀਂ, ਉਹ ਉਹੀ ਨੇ ਜਿਹਦੇ ਕੋਲ ਆਪਾਂ ਪਹਿਲਾਂ ਹੁਣ ਗਏ ਸੀ ਹਨਾ, ਉਹੀ ਨੇ ਜੀ।
ਹਾਂਜੀ, ਟੂ ਕਸਟਮਰ, ਟੂ ਕਸਟਮਰ ਨੇ। ਆ ਜਾ ਫਤਿਹ।
ਤੂੰ ਕਸਟਮਰ ਤੋਂ ਚਾਰ।
ਮੈਂ ਮੈਂ ਤਾਂ ਵਲੌਗ ਨਹੀਂ ਬਣਾ, ਚੱਲੂੰਗਾ ਫਿਰ ਆ ਨਹੀਂ ਮੈਂ ਤਾਂ ਬਣਨਾ।
ਕੀ ਹੋਇਆ ਪੁੱਤ?
ਆ ਫਿਰ ਮੈਂ ਤਾਂ ਵਲੌਗ ਨਹੀਂ ਬਣਨਾ।
ਹਾਂ, ਤੇ ਮੈਂ ਤੇ ਕਿਹਾ ਵੀ ਨਹੀਂ ਤੁਹਾਨੂੰ ਫਿਰ। ਮੈਂ ਬਸ ਇੱਥੋਂ ਕੱਪ ਲੈ ਲਾਂ, ਫਿਰ ਆਪਾਂ ਚੱਲਦੇ ਹਾਂ। ਤੁਸੀਂ ਸੱਚ ਤੁਹਾਨੂੰ ਨਹੀਂ ਨਹੀਂ ਉਹ ਤਾਂ ਕੋਈ ਨਹੀਂ, ਉਦੋਂ ਨਹੀਂ ਆਪਾਂ ਉਹ ਕਰਨਾ।
ਚਾਹ ਫੜ ਕੇ ਤੁਸੀਂ ਵਲੌਗ ਬਣਾਓਗੇ?
ਚੰਗਾ, ਮੈਂ ਆਪਣੀ ਵੀ ਲੈ ਲਵਾਂ ਚਾਹ। ਚਲੋ ਆ ਜਾਓ, ਆਪਾਂ ਚਾਹ ਪਾਈਏ।
ਅੰਮਾ, ਹਮ ਮੇਰੀ ਕਲਾਸ ਦੇ ਬੱਚੇ ਦੇ ਵੀ ਐਂ ਹੋਇਆ।
ਹੂੰ
ਉਹ ਕਿਤੇ ਕਹਿੰਦਾ ਮੈਂ ਆਲੂ ਬੰਬ ਚਲਾਤਾ।
ਹੂੰ
ਜਿਹੜੀ ਉਹਦੀ ਰੱਸੀ ਨਹੀਂ ਹੁੰਦੀ ਜਿਹੜੀ ਉੱਤੇ ਲਪੇਟੀ ਹੁੰਦੀ ਹੈ, ਉਹ ਸੜ ਕੇ ਨਾ ਹੋਰ ਕਿਤੇ ਡਿੱਗ ਜਾਂਦੀ ਹੈ।
ਹੂੰ ਹੂੰ
ਉਹਨੇ ਫੁੱਟਿਆ ਜਿਹੜੀ ਰੱਸੀ ਸੀ, ਉਹਦੇ ਹੱਥ ਤੇ ਜਾ ਕੇ ਡਿੱਗ ਗਈ, ਪੂਰਾ ਸੜ ਗਿਆ ਉਹਦਾ ਹੱਥ।
ਅੱਛਾ। ਮੈਂ ਪੁੱਤ, ਫਿਰ ਉਹੀ ਤਾਂ ਗੱਲ ਹੈ ਨਾ, ਤੇ ਮੰਮਾ ਪਾਪਾ ਕਹਿੰਦੇ ਨੇ ਤੇ ਖੰਡ ਤੁਹਾਡੀ ਭਲੇ ਲਈ ਕਹਿੰਦੇ ਨੇ ਨਾ, ਤੇ ਤੁਹਾਨੂੰ ਐ ਲੱਗਦਾ ਕਿ ਮੰਮਾ
ਜੇ ਉਹ ਤੋਂ ਕੋਈ ਪੁੱਛਦਾ ਕਿ ਤੇਰਾ ਹੱਥ ਕੀ ਹੋਇਆ, ਉਹ ਟੀਚਰ ਨੂੰ ਦੱਸ ਦਿੰਦਾ ਜਾ ਕੇ।
ਹੂੰ ਹਾਂ।
ਮਿੱਠਾ ਪਾਇਆ ਨਹੀਂ।
ਹਾਏ ਹਾਏ, ਅਮਨ ਕਹਿੰਦੀ ਸੀ ਮਿੱਠਾ ਘੱਟ ਹੋਇਆ ਤੇ ਦੇਖ ਲਈ। ਕਮਾਲ ਕਰਦੀ ਆ ਅਮਨ ਦੇ ਕੰਮ ਨਾ ਅੱਧੇ ਅਧੂਰੇ ਨੇ ਸੱਚੀ। ਚਾਹ ਰੱਖ ਗਈ ਏ, ਕਹਿੰਦੀ ਮਿੱਠਾ ਘੱਟ ਹੋਇਆ ਤੇ ਦੇਖ ਲਈ, ਤੇ ਮਿੱਠਾ ਪਾਇਆ ਹੀ ਨਹੀਂ ਹੈਗਾ। ਦੱਸ, ਨਹੀਂ ਹੈਗਾ ਮਿੱਠਾ?
ਹੈਗਾ, ਮੰਮਾ ਕਹਿੰਦਾ ਮਿੱਠਾ।
ਨਹੀਂ, ਤੁਸੀਂ ਮਿੱਠਾ ਖਾਦਾ ਤਾਂ ਲੱਗ ਰਿਹਾ ਮੰਮੀ ਤੁਹਾਨੂੰ।
ਉਹਨੇ ਮੈਂ ਮਿੱਠਾ ਖਾਧਾ ਤਾਂ ਕਰਕੇ ਲੱਗਦਾ।
ਹੈਗਾ ਹੈਗਾ ਤੇ ਮਿੱਠਾ। ਪਤਾ ਇੱਥੇ ਉਹ ਪਿਆ ਸੀ ਬੂੰਦੀ ਵਾਲਾ ਡੱਬਾ, ਮੈਂ ਹੁਣੇ ਵੇਖਿਆ ਸੀ।
ਛੋਟਾ ਜਿਹਾ
ਨਹੀਂ ਨਹੀਂ, ਵੱਡਾ ਡੱਬਾ ਪਿਆ ਸੀ ਬੂੰਦੀ ਵਾਲਾ।
ਦਾਦੀ ਜੀ
ਪਤਾ ਵੱਡਾ ਡੱਬਾ ਪਿਆ ਸੀ ਬੂੰਦੀ ਵਾਲਾ।
ਕਿੱਥੇ?
ਹੂੰ ਇੱਥੇ ਦੇਖਿਆ ਸੀ, ਆ ਸੀ ਆ ਸੀ ਆ ਸੀ।
ਕਿੱਥੇ ਆ ਪਿਆ? ਪੱਟ ਬਈ ਹਾਰੇ।
अब हम खाएंगे बूंदी। ये हमारी साइड ਭਾਜੀ ਚ ਬੜੀ ਫੇਮਸ ਹੈ। ਮੈਂ ਕਹੀ ਹੁਣ ਹੱਥ ਧੋਣ ਲੱਗਾ, ਇਹ ਨਾ ਕਿਹੋ ਕਿਤੇ ਕਿ ਮੈਂ ਬੂੰਦੀ ਖਾ ਕੇ ਤੇ ਹੱਥ ਨਹੀਂ ਧੋਤੇ, ਤੁਹਾਡੇ ਸਾਹਮਣੇ ਧੋਇਆ। ਚਲੋ ਚਲੋ, ਨਾਲ ਰੱਖ ਲਈ ਸਪੂਨ, ਇਹਨੂੰ ਕਰ ਲਈਏ ਸਾਫ਼ ਕਿਉਂਕਿ ਇਹ ਹੋ ਗਿਆ ਗਿੱਲਾ।
ਮਨ ਲੱਗ ਗਿਆ ਦੁਖਣ ਹੱਥ, ਹੁਣ ਇਹਦਾ ਹੱਥ ਫੜਿਆ ਨਹੀਂ ਜਾਣਾ।
ਅੱਛਾ, ਤੁਸੀਂ ਨਾ ਇਹਨੂੰ ਗਿੱਲਾ ਨਾ ਕਰਿਓ ਬਸ, ਠੀਕ ਹੈ?
ਆ ਦੇਖੋ, ਹਲੋ।
ਚਲੋ ਰੱਖ ਦੋ, ਆ ਜਾਓ, ਮੈਨੂੰ ਦੇ ਦਿਓ। ਇਹ ਚੂਈ ਦਾ ਹੱਥ ਦਰਦ ਕਰਨ ਲੱਗ ਗਿਆ, ਹੱਥ ਦਰਦ ਕਰਨ ਲੱਗ ਗਿਆ ਹੈ। ਬਾਗ ਦਿਖਾਨੀ ਆ, ਬਹੁਤ ਹੀ ਪਿਆਰੇ ਬਾਗ ਨੇ। ਉਹ ਕੱਪ ਚੱਕੀ ਮੜ।
ਹੁਣ ਕਿੱਥੇ ਕੱਪ ਦਾ
ਅੱਛਾ, ਕੱਪ ਵਿੱਚ ਹੀ ਆਉਂਦੇ, ਵਿੱਚ ਹੀ ਲਾ ਦੇ ਕੱਪ ਵੀ।
ਗਗਨ ਚੁੱਪ ਕਰ, ਹੋਰ ਕਿ ਉਹ ਉਹ ਗੱਡੀ ਦੇ ਗੋਲੀਆਂ ਲੈ ਕੇ ਕੁੱਦ ਗਿਆ ਵਾ।
ਬੋਲਣਾ ਮੈਂ। ਤੇ ਲਓ ਜੀ, ਇਹ ਖੱਦਰ ਦੇ ਬਾਗ ਨੇ। ਚੱਲ ਹੁਣ ਵੇਖੀ ਜਾ।
ਮੈਂ ਕਹਿੰਦੀ ਉਹਨਾਂ ਨੂੰ ਗੱਡੀ ਚਲਾਣੀ ਆਉਂਦੀ।
ਹੂੰ ਹੂੰ ਤੇ ਲਓ ਜੀ, ਜਿਹੜੀਆਂ ਭੈਣਾਂ ਸਪੈਸ਼ਲ ਸਾਡੇ ਕੋਲ ਖੱਦਰ ਦੇ ਬਾਗ ਮੰਗਦੀਆਂ ਸੀ, ਖੱਦਰ ਦੇ ਬਾਗ ਆ ਚੁੱਕੇ ਨੇ, ਬਹੁਤ ਹੀ ਸੋਹਣੇ ਨੇ ਤੇ ਇਹਨਾਂ ਦੀ ਪ੍ਰੋਪਰ ਵੀਡੀਓ ਵੀ ਪਈ ਹੋਈ ਹੈ ਜੀ ਸਾਡੇ ਭੈਣਾਂ ਦੇ ਬੁਟੀਕ ਤੇ, ਤੁਸੀਂ ਉੱਥੇ ਵੀ ਚੈੱਕ ਕਰ ਲਿਓ।
ਚੱਲ
ਇੱਕ ਕਲਰ ਇਹ ਰਹੇਗਾ ਜੀ ਇਹਦੇ ਵਿੱਚ, ਇੱਕ ਕਲਰ ਇਹ ਰਹੇਗਾ, ਇੱਕ ਕਲਰ ਇਹ ਰਹੇਗਾ ਜੀ। ਬਹੁਤ ਹੀ ਪਿਆਰੇ ਕਲਰ ਨੇ ਸਾਰੇ ਹੀ। ਦੂਜੇ ਵੀ ਦੇ ਦੇ, ਫੜਾਈ ਛੇਤੀ ਆ ਵੇ ਆ।
ਆ ਵੇਖੋ ਬਿਹਾਈਂਡ ਦਾ ਸੀਨ।
ਬਲੂਪਰ।
ਲਓ ਜੀ, ਇੱਕ ਕਲਰ ਇਹ ਆ ਗਿਆ, ਬਹੁਤ ਹੀ ਸੋਹਣਾ ਵਰਕ ਹੋਇਆ ਹੋਇਆ, ਬਹੁਤ ਹੀ ਪਿਆਰਾ। ਜਿਵੇਂ ਸਾਡੀਆਂ ਭੈਣਾਂ ਸਪੈਸ਼ਲ ਫੁਲਕਾਰੀ ਵਰਕ ਮੰਗਦੀਆਂ ਨੇ, ਸੇਮ ਉਹੀ ਹੈ ਜੀ ਖੱਦਰ।
ਅੱਜ ਨਾ ਹੀ ਕੜੀ ਬਣਾਉਣ ਦੀ ਸੋਚ ਰਹੇ ਆ ਤੇ ਸਾਡੇ ਕੋਲ ਲੱਸੀ ਵੀ ਹੈ ਨਹੀਂ ਤੇ ਸਾਡੇ ਕੋਲ ਲੈ ਉਹ ਵੀ
ਜੋਧਵੀਰ, ਜੋਧਵੀਰ ਮਾਣਕ, ਜੋਧਵੀਰ ਮਾਣਕ ਬਣ।
ਸਾਡੇ ਕੋਲ ਵੇਸਣ ਵੀ ਹੈ ਨਹੀਂ, ਤੇ ਮੈਂ ਕਹਿੰਦੀ ਤਿੰਨੇ ਜਣੀਆਂ ਮੰਗਣ ਜਾਂਦੀ, ਇੱਕ ਜਣੀ ਲੱਸੀ।
ਅਮਨ ਸਟਾਈਲ ਦੇਖੀ ਨਿਕਲਣ ਵਾਲਾ ਹੁਣ।
ਤੈਨੂੰ ਕੀ ਹੁੰਦਾ ਨੀ ਸੋਨੂੰ, ਤੂੰ ਬੁਟੀਕ 'ਚ ਇਸੇ ਕੰਮ ਲਈ ਬੈਣੀ ਵਾ?
ਇਸ ਟਾਈਮ ਤਾਂ ਰੰਗਾ ਰੰਗ ਪ੍ਰੋਗਰਾਮ ਲੱਗਦਾ ਫਿਰ ਬਾਈਕਣ ਨੂੰ ਮਸਾ ਤਾਂ ਸਾਰਾ ਦਿਨ ਅੰਦਰ ਸੜੇ ਹੀ ਰਹੀਦਾ।
ਮੈਂ ਤੇ ਕਹਿੰਦੀ ਵੀ ਰੰਗਾ ਰੰਗ ਪ੍ਰੋਗਰਾਮ ਲਾਣਾ ਉਹਨੇ ਨੂੰ ਆਪਾਂ ਕੋਈ ਸਬਜ਼ੀ ਰੋਟੀ ਦਾ ਇੰਤਜ਼ਾਮ ਕਰ ਲੈਂਦੀਆਂ।
ਜੋ ਪੈਲੀਆਂ ਚ ਮੰਗ ਲਿਆ ਕੋਈ ਤੋਂ ਜਾ ਕੇ ਸਬਜ਼ੀ ਸੁਬਜ਼ੀ।
ਲੱਸੀ ਪੁੱਛੋ ਗੁਆਂਢੀਆਂ ਨੂੰ, ਨਾਲ ਵੇਸਣ ਵੀ ਪੁੱਛ ਲਓ।
ਨਹੀਂ ਅਮਨ, ਉਹ ਕਰਨਾ ਸੀ।
ਅੱਛਾ, ਲੱਗੀ ਲੱਗੀ ਵੱਡੀ ਸਲਾਹ ਤੈਨੂੰ।
ਦੱਸ, ਐਡੀ ਸ਼ਰਟ ਪਾ ਕੇ ਆਏ ਚਿੱਟੀ, ਕੀ ਲੋੜ ਸੀ ਤੈਨੂੰ?
ਅਮਨ, ਉਹ ਜਿਹਦੇ ਕਰਕੇ ਆਪਾਂ ਵੱਡੀਆਂ ਕਹਿੰਦੇ ਹੁੰਦੇ ਆ, ਉਹ ਵਿਚਾਰੀ ਮਰ ਗਈ ਵੱਡੀਆ। ਆਪਾਂ ਸੋਨੂ ਨੂੰ ਨਹੀਂ ਕਹਿੰਦੇ ਹੁੰਦੇ ਵੱਡੀਆ ਹੈਂ?
ਤੁਸੀਂ ਤੁਸੀਂ ਚਾਹੁੰਦੇ ਸੋਨੂੰ ਵੀ ਮਰ ਜੇ, ਤੁਸੀਂ ਚਾਹੁੰਦੇ ਸੋਨੂੰ ਵੀ ਮਰ ਜੇ।
ਹਾਂ, ਇਹ ਤੇ ਅੱਗੇ ਮੈਨੂੰ ਪਤਾ ਪੁੱਛ ਪੁੱਛ ਤੰਗ ਕਰਤਾ ਸਾਰਾ, ਸੋਨੂੰ ਅੱਡ ਘਰ ਕਾਹਤੋਂ ਪਾ ਲਈ, ਸੋਨੂੰ ਅੱਡ ਘਰ। ਹਾਰ ਕੇ ਮੈਂ ਕੱਲ ਹਾਰ ਕੇ ਮੈਂ ਕੱਲ ਦੱਸਿਆ, ਮੈਂ ਕਿਹਾ ਉਹ ਦੁਖੀ ਹੋ ਗਈ, ਸਾਡੀ ਬਹੁਤ ਤਗੜੀ ਲੜਾਈ ਹੋਈ, YouTube ਤੇ ਦਿਖਾਈ ਨਹੀਂ ਹੈਗੀ, ਤਾਂ ਕਰਕੇ ਹੁਣ ਸੋਨੂੰ ਨੇ ਫੈਸਲਾ ਲਿੱਤਾ ਕਿ ਮੈਂ ਅੱਡ ਘਰ ਪਾਣਾ।
ਇਹ ਸਾਡੇ ਤੋਂ ਦੁਖੀ ਹੋ ਕੇ ਪਾ ਲਈ ਨਾ।
ਆ ਵੇਲਾ ਜਾਣ ਕੇ ਗਾਣੇ ਲਾਉਣ ਦੀ, ਜਾਣ ਕੇ ਬੜੀ ਬੇਈਮਾਨ ਫੇ ਕੁੱਟਣ ਆ ਚਾਹੁੰਦੀ, ਵੇਸਣ ਮਿਲੇ ਨਾ ਤੇ ਮੈਨੂੰ ਕੜੀ ਨਾ ਬਣਾਉਣੀ ਪਵੇ।
ਸੋਨੂੰ ਦੀ ਸ਼ਾਦੀ ਸੀ ਇਹੀ। ਮੈਨੂੰ ਕੀ, ਮੈਂ ਰੁੱਸ ਜਾਣੀ, ਮੈਂ ਬਣਾਣੀ ਨਹੀਂ।
ਹਾਏ ਹਾਏ, ਫਿਰ ਭਲਾ ਦਾਂਗੜ ਦਾਂਗੜ ਨਹੀਂ ਹੋਏਗੀ ਆ ਡੋਲੂ ਸੜਕ ਤੇ ਮਾਰਨਾ ਮੈਂ ਚੁੱਕ ਕੇ।
ਮੈਂ ਜਾ ਕੇ ਦਹੀਂ ਵੀ ਮੋੜਿਆ। ਜਿੰਨਾ ਕੋਈ ਇਹਦੇ ਵਿੱਚ ਦਹੀਂ, ਮੈਨੂੰ ਲੱਗਦਾ ਆਪਣੇ ਟੱਬਰ ਦਾ ਸਰਨਾ।
ਜੇ ਨਹੀਂ ਸਰਦਾ, ਮੈਂ ਤੈਨੂੰ ਕਿਹਾ ਕਰਡ ਫਰਾਈ ਬਣਾ ਲਾ ਪਾਣੀ ਪਾ ਕੇ,
ਲੱਸੀ 'ਚ ਪਾਣੀ ਪੈ ਜਾਊਗਾ।
ਲੱਸੀ ਫਰਾਈ ਬਣਾ ਸਕਦੇ ਹਾਂ ਅਸੀਂ।
ਲਓ ਜੀ, ਜਦੋਂ ਸਾਡੀ ਕੜੀ ਬਣ ਗਈ ਤੁਹਾਨੂੰ ਦੱਸਾਂਗੇ, ਜੇ ਨਹੀਂ ਬਣੀ ਤਾਂ ਤੁਹਾਨੂੰ ਇਹ ਵੀ ਦੱਸਾਂਗੇ।
ਬਟਰ ਅਮਨ ਅਮਨ ਰੈਸਪੀ ਬਣ ਸਕਦੀ ਤੁਹਾਨੂੰ, ਬਟਰ ਮਿਲਕ ਫਰਾਈ ਦੇ
ਹੂੰ ਹੂੰ
ਬਸ ਠੀਕ।
ਕਿੱਡੀ ਘੈਂਟ ਰੈਸਪੀ। ਅਗਲੇ ਨੇ ਰੈਸਪੀ ਮੰਗਣੀ ਤੇ ਕਰਨਾ ਕੁਛ ਵੀ ਨੀ, ਤੜਕਾ ਲਾਣਾ, ਦਹੀਂ ਪਾਣਾ ਵਿੱਚ, ਪਾਣੀ ਪਾ ਦੇਣਾ।
ਅੱਜ ਸਾਡੇ ਬਬਲੂ ਰਾਂ ਲੜਾਈ ਹੋ ਗਈ ਸੀ।
ਕਿਹਨਾਂ ਨਾਲ?
ਕਿਹਦੇ ਨਾਲ?
ਬਬਲੂ ਰਾਂ ਲੜਾਈ ਇਲੈਕਟ੍ਰੀਸ਼ੀਅਨ ਨਾਲ।
ਤੇਰੇ ਨਾਲ? ਓ ਹਾਏ, ਕੀ ਹੋਇਆ ਸੀ?
ਕਿਉਂ?
ਉਹ
ਇੱਕ ਮਿੰਟ ਖੜ ਜਾਓ, ਸੰਗੀਨ ਮਾਮਲਾ। ਲਓ ਜੀ, ਇੱਧਰ ਆਪਣੇ ਸਹੁਰੇ ਘਰ ਚ ਨੂੰਹ ਦੀ ਪਹਿਲੀ ਰਸੋਈ।
आज मेरे मेरे घर में आज पहली रसोई है मेरी, तो फ्लावर लगा रखे मैंने चिमनी पे। मैं चाय बना रही हूँ गंदे फ्राई पैन।
ਹਾਂ, ਤੇ ਨੂੰਹ ਨੂੰ ਇੰਨੀ ਨਹੀਂ ਅਕਲ ਹੈਗੀ ਵੀ ਫਰਾਈ ਪੈਨ ਧੋ ਕੇ ਚਾਹ ਧਰੇ। ਨੂੰਹ ਰਾਣੀ ਹੈ, ਤੈਨੂੰ ਇੰਨਾ ਨਹੀਂ ਦੱਸਿਆ ਕਿ ਤੈਨੂੰ ਮੱਤ ਨਹੀਂ ਦਿੱਤੀ।
ਚਾਹ ਹੁਣੇ ਚਾਹ ਬਣਾਈ ਸੀ ਪਹਿਲਾਂ ਦੂਜੇ ਮਿਸਤਰੀਆਂ ਲਈ, ਉਹ ਮੈਂ ਜੱਗ 'ਚ ਹੀ ਪੁਣੀ ਤੇ ਦੂਜੇ ਕਹਿੰਦੇ ਅਸੀਂ ਵੀ ਪੀਣੀ।
ਅੱਛਾ, अब बबलू भैया चाय मांग रहे हैं?
बबलू भैया नहीं मांग रहे, इलेक्ट्रिशियन भैया मांग रहे हैं।
हाँ, अच्छा, इलेक्ट्रिशियन भैया मांग रहे हैं चाय।
ਹਾਂ,
ਠੀਕ ਹੈ, ਠੀਕ ਹੈ। ਸੋਨੂੰ, ਮੈਨੂੰ ਪਿਆਜ਼ ਨਹੀਂ ਲੱਭਣ ਦੇ, ਰਹਿਣ ਦੀ ਕੜੀ ਫਿਰ ਨਾ ਬਣਾਈ।
ਉਹ ਵੇ ਰਾਤ ਲਿਆਂਦੇ, ਇੱਥੇ ਥੈਲਾ ਪਿਆ।
ਨਹੀਂ ਲੱਭਣ ਦੇ, ਛੱਡ ਪਰ।
ਆਹ ਛੱਡ ਪਰ, ਕੜੀ ਬਣਾਣੀ ਮਾਰ ਗੋਲੀ।
ਮੈਨੂੰ ਪਿਆਜ਼ ਹੀ ਲੱਭਣ ਦੇ ਗਾਇਸ, ਉਹ ਪਏ ਨੀਚੇ। ਤੇ ਲਓ ਜੀ, ਬਹੂ ਰਾਣੀ ਦੀ ਪਹਿਲੀ ਰਸੋਈ ਚ ਨਾ ਲੋਕੀ ਬਣਾਉਂਦੇ ਮਿੱਠਾ, ਆਪਾਂ ਬਣਾਉਣੀ ਕੜੀ। ਨਹੀਂ ਸੱਚ, ਚਾਹ ਬਣਾ ਲਈ ਪਹਿਲਾਂ ਹੀ ਮਿੱਠੀ। ਲਓ ਜੀ ਗਾਇਸ, ਮਜ਼ਾਕ ਮਜ਼ਾਕ ਰਿਹਾ, ਹੁਣ ਆਪਾਂ ਸੀਰੀਅਸ ਹੋ ਕੇ ਕੜੀ ਦੀ ਤਿਆਰੀ ਕਰੀਏ ਕਿਉਂਕਿ ਭੁੱਖ ਬਹੁਤ ਲੱਗ ਰਹੀ ਹੈ।
ਤੇ ਲੇਟ ਹੋ ਜਾਣਾ, ਕੜੀ ਨੂੰ ਰਿੱਝਣ ਨੂੰ ਵੀ ਟਾਈਮ ਲੱਗਣਾ। ਮੈਂ ਚੌਲ ਤਾਂ ਸਾਈਡਾਂ ਤੇ ਬਣਾ ਦੇਣੀ। ਦੇਖੀ ਦੀਦੀ, ਪਿਆਜ਼ ਵਿੱਚ ਹੀ ਪਕਾਉਣੇ ਨਹੀਂ ਵੀ ਕੱਟਣੇ ਨੇ?
ਬਸ
ਵਾਧੂ ਨੇ, ਦੇਖ ਲੈ ਬਾਅਦ ਚ ਨਾ ਕਹੀਂ।
ਹੋਰ ਲੈ ਕੇ ਚਾਹ ਵੀ ਦੇਖੀ ਮਾੜੀ ਨਾਲ ਨਾਲ।
ਹੋਰ ਬਸ ਬਹੁਤ ਨੇ, ਚਾਹ ਲੈ ਜਾ।
ਥੋੜਾ ਜਿਹਾ ਆਪਾਂ ਨਾ ਨਾਲ ਲੱਗ ਕੇ ਕੰਮ ਕਰਿਆ ਕਰੀਏ ਨਾ, ਫਿਰ ਥੋੜੀ ਜ਼ਿਆਦਾ ਸਫਾਈ ਹੋ ਜੇ।
ਸਫਾਈ ਵੀ ਹਾਂ, ਉਹੀ ਤਾਂ ਹੀ ਨਾ ਫਿਰ ਜ਼ਿਆਦਾ ਥੋੜੀ ਆ। ਹੁਣ ਕਿਚਨ ਦੀ ਫੇਰ ਥੋੜਾ ਜਿਹਾ ਆਓ। ਦੇਖੀ ਦੀਦੀ, ਗਲਾਸ ਦੇ ਦੀ ਤੇ ਥੱਲੇ ਪਿਆ ਕਿੱਥੇ। ਪੈਸੇ ਲੱਗੇ ਹੋਏ ਯਾਰ, ਫ੍ਰੀ ਚ ਆਏ ਹੋਏ ਨੇ ਇਹ।
ਪਤਾ ਨਹੀਂ ਕਿਉਂ ਐਵੇਂ ਕਰਦੇ ਨੇ ਯਾਰ।
ਮੈਂ ਤੇ ਆ ਵੀ ਸਮਾਨ ਸਾਰਾ ਸਾਂਭ ਦੇਣਾ।
ਹਾਂ ਸਾਂਭ, ਮੈਂ ਤਾਂ ਸਾਂਭਦਾ ਅੱਧਾ।
ਉਹ ਨਹੀਂ ਲੋਕੀ ਕਰੋਕਰੀ ਸਾਂਭ ਕੇ ਰੱਖਦੇ ਕਿ ਗੱਲ ਨਹੀਂ ਸਾਂਭ ਕੇ ਰੱਖਦੇ ਨੇ। ਦਿਖਾਓ ਦਿਖਾਓ।
ਕਿਹੜਾ ਘਰ ਦੇਖਿਆ ਵੀ ਤੂੰ ਮਾਮੀ ਨੇ ਉੱਥੇ ਇਲੈਕਟ੍ਰੀਸ਼ੀਅਨ ਲੱਗੇ ਨੇ, ਛੱਡ ਤੂੰ ਆ ਜਾ।
ਹਾਂ ਉਹ ਤਾਂ ਉੱਥੇ ਇਲੈਕਟ੍ਰੀਸ਼ੀਅਨ ਲੱਗੇ ਹੋਏ, ਬਹੁਤ ਗਾਹ ਪਿਆ।
ਹੋਰ ਫਿਰ ਗੱਲ ਨਹੀਂ ਹੋਈ, ਵਿਚਾਰੀ ਕੀ ਗੱਲ ਕਰੇਗੀ ਬਾਅਦ ਚ ਬੈਠ ਸੀਰਤ ਨੂੰ ਬਣ ਲੈਂਦੇ।
ਹੋਰ ਆਪਾਂ ਮਾਮੀ ਨੂੰ ਰਾਤੀ ਦਿਖਾਵਾਂਗੇ ਘਰ। ਠੀਕ ਹੈ, ਇੱਥੇ ਰੱਖ। ਸੀਤੂ, ਸੀਤੂ, ਆਵੇ ਦੀਦੀ ਦੀ ਪਹਿਲੀ ਰਸੋਈ ਹੋਈ ਅੱਜ। ਮੈਂ ਮੇਰਾ ਦਿਮਾਗ ਵੇ ਖੋਤਾ ਉਤਰਾ। ਓ ਮਾਈ ਗੋਡ, ਕੜੀ ਬਣਾਉਣ ਦੀ ਟੈਨਸ਼ਨ ਇੰਨੀ। ਸੀਰਤ
ਇਹ ਮਾਮੀ ਸਾਡੀ ਰਸੋਈ ਹੈ।
ਆ, ਮੈਂ ਕਿਹਾ ਦੀਦੀ ਦੀ ਅੱਜ ਪਹਿਲੀ ਰਸੋਈ ਆ ਤੇ ਅਸੀਂ ਮਿੱਠਾ ਬਣਵਾਉਣਾ, ਚਾਹ ਬਣਵਾ ਲਈ। ਮੈਂ ਨਾ ਸੀਰਤ, ਮੇਰਾ ਦਿਮਾਗ ਦੇਖ, ਮੈਂ ਤੈਨੂੰ ਦਿਖਾਉਂਦੀ ਆ ਤੇ ਮੈਂ ਆਪਣੇ ਵੀਡੀਓ ਵਾਲਾ ਕੈਮਰਾ ਉਧਰ ਕਰਕੇ ਕਹਿੰਦੀ ਕਿ ਸੀਤੂ ਆਹ ਦੇਖ ਪਹਿਲੀ ਰਸੋਈ। ਮੈਂ ਤੈਨੂੰ ਮਜ਼ਾਕ ਹੀ ਸਮਝਾਇਆ ਕਮਲਿਆ, ਤੇ ਮੈਨੂੰ ਸਮਝਾਉਣਾ ਨਹੀਂ ਆਇਆ। ਮੈਂ ਕਿਹਾ ਸੋਨੂ ਦੀਦੀ ਦੀ ਅੱਜ ਪਹਿਲੀ ਰਸੋਈ ਹੀ, ਆਹ ਦੇਖ।
ਹੁਣੇ ਲਿਆਂਦੇ ਮੈਂ।
ਓ ਜਾ ਓ ਕਮਲਾ ਟੋਲਾ ਯਾਰ, ਇੱਥੇ ਇੱਥੇ ਹਾਰ ਪਿਆ ਸੀ, ਦੀਦੀ ਨੇ ਚੱਕ ਕੇ ਚਿਮਣੀ ਤੇ ਪਾਤਾ, ਕਹਿੰਦੀ ਅੱਜ ਮੇਰੀ ਪਹਿਲੀ ਰਸੋਈ, ਮੈਂ ਚਿਮਨੀ ਸਜਾ ਕੇ ਚਾਹ ਬਣਾਣੀ। ਔਰ ਮੇਰਾ ਦਿਮਾਗ ਪਾਗਲ, ਮੈਂ ਆਪਣਾ ਵੀਡੀਓ ਵਾਲਾ, ਤੇਰੀ ਵੀਡੀਓ ਵਾਲਾ ਤਾਂ ਕਰਦੀ ਨਹੀਂ ਪਈ, ਆਪਣੀ ਵੀਡੀਓ ਵਾਲਾ ਕੈਮਰਾ ਉਧਰ ਕਰਕੇ ਦੇਖ ਰਹੀ ਕਿ ਸੀਤੂ ਦੇਖ ਇੱਧਰ। ਓ my God, too much mental. ਕੋਈ ਨਹੀਂ ਕੋਈ ਨਹੀਂ, ਤੇਰੀ ਕਰਾਵਾਂਗੇ ਰਸੋਈ ਤੇ ਰੋਟੀਆਂ ਲਾ ਲਾ ਥੱਕ ਜਾਣਾ।
ਜਿੰਨਾ ਸਾਡਾ ਟੱਬਰ ਰੋਟੀਆਂ ਖਾਂਦਾ ਤੈਨੂੰ ਪਤਾ ਹੀ ਹੈ।
ਜਿੰਨੀਆਂ ਸਾਡਾ ਟੱਬਰ ਰੋਟੀਆਂ ਖਾਂਦਾ, ਤੂੰ ਇੱਥੇ ਵੇਖਿਆ ਹੀ, ਤੂੰ ਤੇ ਇੱਕ ਅੱਧੀ ਖਾਣੀ ਹੈ। ਅਸੀਂ ਉੱਠਦੇ ਨਹੀਂ ਆ ਦੋ ਘੰਟੇ ਡਾਈਨਿੰਗ ਟੇਬਲ ਤੋਂ।
ਹੁਣ ਵੀਡੀਓ ਮੇਰੀ ਹੋ ਗਈ ਸ਼ੂਟ, ਹੁਣ ਮੈਂ ਸਬਜ਼ੀ ਬਣਾਣੀ।
ਹੁਣ ਤਾਂ ਹੋ ਗਈ ਸ਼ੂਟ।
ਹੁਣ ਕਿਹੜੀ ਮੇਰੀ ਵੀਡੀਓ ਹੈ?
ਲੈ ਦੀਦੀ, ਤੂੰ ਵੀ ਮੇਰੇ ਕੋਲ ਕਰਾ ਲੈਂਦੀ, ਅਮਨ ਨੇ ਵੀ ਤਾਂ ਕਰਾਈ ਸੀ। ਹੋਰ ਇੱਕ ਪਾਸੇ ਐਂ ਕਰ, ਮੈਂ ਚੌਲ ਰੱਖਦੀ ਆ, ਇੱਕ ਪਾਸੇ ਤੁਸੀਂ ਕੜੀ ਰੱਖੋ ਤੇ ਚਲੋ ਵੀਡੀਓ ਸ਼ੂਟ ਕਰਵਾ ਲਓ।
ਅਮਨ ਦਾ ਕਰਾ ਲੈਂਦੀ ਹਾਂ।
ਚੱਕੋ, ਨੂੰਹ ਰਾਣੀ ਨੇ ਦੁੱਧ ਪਾਤਾ।
ਚਾਹ ਦਾ ਰੰਗ ਕਿਵੇਂ ਦਾ? ਕਰੀ ਚੌਲ।
ਆ ਪਤਾ ਨਹੀਂ ਆਪਣਾ ਕਿ ਨਹੀਂ
ਹਾਂ ਪੱਥਰ ਤਾਂ ਹੈਗਾ।
ਸਟੋਰ 'ਚ ਤੇ ਕਿਤੇ ਹੈ।
ਅਮਨ ਰਸੋਈ ਚ
ਨਹੀਂ ਨਹੀਂ,
ਨਹੀਂ, ਰਸੋਈ ਚ ਹੈ ਨਹੀਂ।
ਆਇਆ ਤਾਂ ਮੁਲੋ ਪਕੌੜਿਆਂ ਵਾਸਤੇ ਆਲੂ ਕੱਟ ਲੈਣੇ ਸੀ, ਇੱਕ ਪਾਸੇ ਪਕੌੜੇ ਬਣਾਈਏ। ਤਾਂ ਕਿਚਨ 'ਚ ਚੱਲਦੇ ਆਪਾਂ। ਫਤਿਹ ਇੱਕ ਹੱਥ ਨਾਲ ਲੱਗਾ ਪਿਆ ਫੁੱਟਬਾਲ ਖੇਡਣ। ਲਿਆ ਤੁਹਾਨੂੰ ਦੂਜੀ ਛਾਨਣੀ ਉੱਥੇ ਪਈ ਆ, ਉਹਦੇ ਨਾਲ ਲੈ ਕੇ ਛਾਨਣੀ। ਕਾਹਦੇ ਚ ਘੋਲਾਂ ਬੇਸਣ?
ਐ ਐ ਸਾਨੂੰ।
ਨਹੀਂ ਨਹੀਂ, ਇਹ ਤਾਂ ਮੋਟੀ ਹੈ ਥੋੜੀ ਜਿਹੀ, ਉਹ ਦੂਜੀ ਛਾਨੋ ਜਿਹੜੀ ਆਟੇ ਵਾਲੀ ਢੋਲੀ 'ਚ ਪਈ ਹੈ। ਬੇਸਣ ਕੱਚ ਘੋਲਾਂ?
ਉੱਠ ਗਏ।
ਦੀਦੀ ਤੇਰੀ ਜਾਂ ਤਸਲੀ ਜਾਂ ਤੜਾ ਤੜਕਾ ਭੁੱਜ ਗਿਆ ਆ, ਬਸ ਫਿਰ ਤਸਲੀ ਦੇ ਦੇ ਮੈਨੂੰ।
ਆਹੋ, ਆ ਲੈ ਲੈ।
ਫਤਿਹ, ਸਿੰਮੂ ਦੀਦੀ ਨਾਲ ਗੱਲ ਕਰੀ।
ਫਤਿਹ ਗੱਲ ਕਰ ਦੀਦੀ ਨਾਲ, ਦੀਦੀ ਦੀਦੀ ਨਾਲ ਗੱਲ ਕਰੋ, ਹੈਂਡ ਦਿਖਾ ਦਿਓ ਆਪਣਾ।
ਸੰਤਰੇ ਸਮੈਲ ਕਿੱਥੋਂ ਆਈ ਹੈ?
ਆ ਦੀਦੀ, ਫਤਿਹ ਸੱਟ ਵੱਜ ਗਈ।
ਦਿਖਾਤਾ। ਪਹਿਲਾਂ ਮੈਂ ਪਹਿਲਾਂ ਤਾਂ ਮੈਂ ਐ ਹੁੰਦਾ ਨਹੀਂ ਸੀ ਹੁੰਦਾ।
ਧੋ ਤੇ ਲਓ ਹੱਥ ਨਾਲ ਇਮਲੀ ਚੰਗੀ ਤਰ੍ਹਾਂ। ਅੱਛਾ ਠੀਕ ਹੋ ਗਿਆ, ਮੇਰੇ ਪੁੱਤ ਹੱਥ ਦੇ ਹੁਣ ਕਿਤੇ। ਚਲੋ ਨਹੀਂ ਹਾਰ ਲਾ ਦੋ ਚਾਹੁੰਦੇ ਕਿਤੇ ਹੋਰ ਪਿਘਲ ਹੀ ਜਾਣ ਸੇਕ ਨਾਲ। ਉਹ ਕਿੱਡੇ ਸੋਹਣੇ ਲੱਗਣ ਦੇ ਸੀ ਨਾ ਪਏ, ਪੋਜ਼ਿਟਿਵ ਜਿਹੀ ਫੀਲਿੰਗ ਆਉਂਦੀ।
ਪਾ ਹੀ ਦਿੰਦੇ ਆ, ਨਵੇਂ ਘਰ ਚ ਲਾਵਾਂਗੇ ਜਦੋਂ ਲਿਆਵਾਂਗੇ।
ਹਾਂ ਸਹੀ ਗੱਲ ਹੈ, ਡੈਕੋਰੇਟ ਕਰਿਓ ਉਹਨੂੰ।
ਹਾਂ, ਚੁੱਲ੍ਹਾ ਨਵਾਂ ਲਿਆਉਣਾ ਵਾ।
ਹਾਂ ਚੁੱਲ੍ਹਾ ਨਵਾਂ ਲਿਆ ਕੇ ਪਾਠ ਕਰਾ ਕੇ ਫੇਰ ਬਹਿਣਾ। ਆ ਪੀਣੀ ਚਾਹ ਕਿਸੇ ਨੇ?
ਅਮਨ ਨੇ ਪੀਣੀ ਤੋੜ ਨਾ ਦਈ ਕਿਰਨ ਨੂੰ।
ਉਹਦਾ ਕੀ ਪਤਾ।
ਉਹਨਾਂ ਬਾਹਰ ਹੀ ਕੰਮ ਚਾਹ ਲੈ ਕਰਾਂਗੇ।
ਹਾਏ ਪੁੱਤ ਤੋੜਨਾ ਤਾਂ ਹੀ ਰੱਖ ਦੇ।
ਉਹਨਾਂ ਨੂੰ ਖਾ ਗਿਆ ਇਹ।
ਮੈਂ ਦੇਖ ਲਈ ਖੰਡ, ਦੇਖ ਲਈ ਖੰਡ, ਦੇਖ ਲਈ, ਪਤਾ ਨਹੀਂ ਕਿਹਨੂੰ ਦਿਖਾਉਣ ਚੱਲਾ ਹੁਣ। ਲੈ ਮੈਂ ਤੇ ਧੋਵਾਂ ਤਾਂ ਤਸਲੀ ਦੇ ਦੇ ਮੈਨੂੰ। ਸਵੇਰੇ ਕੀ ਵਾਰ ਤੁਹਾਨੂੰ ਬੁੱਧਵਾਰ ਨੂੰ ਤੁਹਾਡੀ ਅੱਜ ਵੀ
ਮੈਂ ਤਾਂ ਨਹੀਂ ਜਾਂਦੀ ਕੱਲ।
ਕਿਉਂ ਨਾ ਜਾ, ਸਾਨੂੰ ਕੀ ਲੱਗੇ, ਤੂੰ ਨਾ ਜਾਣਾ ਹੈ।
ਅਮਨ ਕੋਲ ਇਹਨੂੰ ਫਟਾਫਟ।
ਭੁੱਜ ਗਿਆ ਤੜਕਾ, ਭੁੱਜ ਗਿਆ।
ਹਾਂ ਹਾਂ, ਭੁੱਜ ਗਿਆ
ਬੇਸਨ ਹੋਰ ਪਾ ਲਿਆ?
ਹਾਂ, ਥੋੜਾ ਜਿਹਾ ਮੈਨੂੰ ਘੱਟ ਲੱਗਿਆ।
ਆਹੋ ਫਿਰ ਸਵੇਰੇ ਵੀ ਖਾਣੀ। ਆਪਾਂ ਸਵੇਰ ਦਾ ਵੀ ਜੁਗਾੜ ਲਾਣਾ ਹੁੰਦਾ ਐ, ਥੋੜੀ ਰਾਤ ਰਾਤ ਦਾ ਕਰਨਾ। ਇੱਦਾਂ ਛਾੜਦੇ ਹੁੰਦੇ ਤੈਨੂੰ ਪਤਾ ਨਹੀਂ ਲੱਗਦਾ।
ਕੀ?
ਹਰਦੀਪ ਦੀਦੀ ਦਾ thank you ਦਹੀਂ ਦੇਣ ਲਈ ਸਾਨੂੰ। ਦਹੀਂ ਘਰੇ ਚ ਮਾਰੋ, ਜਦੋਂ ਹੀ ਸ਼ੁਰੂ ਕਰ ਦਿੰਦੇ ਹਾਂ ਜਮਾਣਾ ਕੋਈ ਨਹੀਂ ਖਾਂਦਾ ਉਦੋਂ।
ਚੱਲ ਜਾ ਘਰ, ਵਗ ਜਾ।
ਲੈ ਮੈਨੂੰ ਫੜ ਪਾ ਕੇ ਮੈਨੂੰ ਦੇ ਤਸਲੀ।
ਘਰੇ ਵਗ ਜਾ ਘਰੇ।
ਦਮੂ ਇਮਲੀ ਖਾਣੀ ਆ?
ਹਾਂ, ਖਾਣੀ ਆ।
ਗਗਨ, ਮੈਂ ਪਾਣੀ ਪਾਇਆ।
ਲਿਆ ਲਿਆ ਦੇ ਇੱਥੇ ਦੇ ਦੋ। ਦਮੂ ਇਮਲੀ ਖਾਣੀ ਆ?
ਹਾਂਜੀ, ਖਾਣੀ ਆ।
ਖਾ ਲਾ ਫਿਰ। ਉਹ ਪਿਆ ਹੀ ਭਰਿਆ ਗ੍ਰਾਈਂਡਰ।
ਨਾ ਬਸ, ਮੈਂ ਨਹੀਂ ਖਾਣੀ।
ਰੱਬ ਤੇਰੇ ਤੇ ਹੋਇਆ।
ਹਾਏ ਰੱਬਾ, ਆ ਟੂਟੀ ਨਾ ਕੋਈ ਚਲਾਇਓ, ਗਰਮ ਪਾਣੀ ਇੱਕੋ ਦਮ ਹੱਥਾਂ ਤੇ ਪੈਂਦਾ।
ਠੀਕ ਹੈ।
ਠੀਕ ਹੈ ਤੇ ਚਲੋ ਗਾਇਸ ਆਪਾਂ ਹੁਣ ਇੱਧਰ ਪਕੌੜੇ ਪਕੌੜੇ ਬਣਾਉਣੇ, ਤੇਲ ਦਾ ਕੰਮ ਹੈ।
ਫਤਿਹ, ਨਾ ਨੁਕਸਾਨ ਕਰ ਪੁੱਤ, ਸਾਢੇ ਚਾਰ ਪੰਜ ਸੌ ਦੀ ਲੈਟ ਹੈ ਇੱਕ।
ਫਤਿਹ ਅੰਦਰ ਰੱਖ ਦੇ ਪੁੱਤ, ਹੋਰ ਖਰਾਬ ਕਰੇਗਾ। ਤੇ ਆਪਾਂ ਹੁਣ ਉੱਧਰ ਫੋਕਸ ਕਰੀਏ ਤੇ ਤੁਹਾਨੂੰ ਆਪਾਂ ਮਿਲਾਂਗੇ ਕੱਲ ਵਾਲੀ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਕਮੈਂਟ ਬਾਕਸ ਜ਼ਰੂਰ ਕਰਕੇ ਜਾਇਓ, ਠੀਕ ਹੈ? ਓਕੇ ਤਾਂ ਬਾਏ ਬਾਏ।
ਹੋਰ ਦੇ ਗਗਨ ਪਾਣੀ।
ਹੋਰ ਦਵਾਂ?